ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਉਸ ਸਮੇਂ ਵੱਡਾ ਬਲ ਮਿਲਿਆ ਜਦ ਥਾਣਾ ਲੱਖੋਕੇ ਬਹਿਰਾਮ ਦੇ ਥਾਣਾ ਮੁਖੀ ਗੁਰਜੰਟ ਸਿੰਘ ਦੀ ਅਗਵਾਈ ਹੇਠ ਪੁਲਿਸ ਨੇ ਇੱਕ ਵਿਅਕਤੀ ਨੂੰ ਹੈਰੋਇਨ ਸਮੇਤ ਕਾਬੂ ਕੀਤਾ ਹੈ। ਕੀ ਹੈ ਪੂਰਾ ਮਾਮਲਾ, ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਿਓ। ਕੀ ਮਾਮਲਾ ਦਰਜ ਜਿਹੜਾ ਹੈ, ਅ, ਚਿੱਟੇ ਵਾਲੇ ਖਿਲਾਫ ਕੀਤਾ ਗਿਆ ਜੀ?
ਬਾਈ ਜੀ, ਕੱਲ੍ਹ ਜਿਹੜਾ ਅਸੀਂ ਇੱਕ ਪਰਚਾ ਦਰਜ ਕੀਤਾ, ਜਿਹਦੇ ਵਿੱਚ ਸਰਬਜੀਤ ਸਿੰਘ ਉਰਫ ਵਿਜੇ ਪੁੱਤਰ ਸੁਖਦੇਵ ਸਿੰਘ ਵਾਸੀ ਲੱਖੋ ਕੇ ਬਹਿਰਾਮ, ਇਹਨੂੰ ਅਸੀਂ ਗ੍ਰਿਫਤਾਰ ਕਰਕੇ ਇਹ ਤੋਂ ਛੱਬੀ ਗ੍ਰਾਮ ਹੀਰੋਇਨ ਬਰਾਮਦ ਕਰਕੇ ਇਹਦੇ ਤੇ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਮੁਕੱਦਮਾ ਦਰਜ ਕਰਕੇ ਇਹਨੂੰ ਬਈ ਅੱਜ ਮਿਤੀ ਛੱਬੀ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ।
ਅ, ਰਿਮਾਂਡ ਵੀ ਹਾਸਲ ਕਰਨ ਦੀ ਜਿਹੜੀ ਹੈਗੀ ਜੱਜ ਸਾਹਿਬ ਅੱਗੇ ਬੇਨਤੀ ਕੀਤੀ ਹੈ।
ਹਾਂ ਹਾਂਜੀ, ਰਿਮਾਂਡ ਹਾਸਲ ਕਰਕੇ ਇਹ ਤੋਂ ਪੁੱਛਿਆ ਜਾਊਗਾ, ਇਹਦਾ ਬੈਕਵਰਡ ਤੇ ਫਾਰਵਰਡ ਚੱਕਿਆ ਜਾਊਗਾ ਵੀ ਕਿੱਥੋਂ ਲੈ ਕੇ ਤੇ ਕਿੱਥੇ ਗਾਂਹ ਦੇਣਾ ਸੀ ਅੱਗੇ।
ਅੱਛਾ ਐਸਐਚਓ ਸਾਹਿਬ, ਜਿੱਦਾਂ ਕੋਈ ਹੋਰ ਵੀ ਮਾਮਲੇ ਪਹਿਲਾਂ ਦਰਜ ਹੈਗੇ ਇਹਦੇ ਤੇ?
ਹਾਂ ਹਾਂਜੀ, ਇਹਦੇ ਤੇ ਪਹਿਲਾਂ ਵੀ ਮਾਮਲੇ ਦਰਜ ਆ ਜੀ।
ਹਾਂ, ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਅਪੀਲ ਜਿਹੜੀ ਹੈਗੀ ਹੈ ਵੀ ਨਸ਼ਾ ਛ- ਛੁਡਾਊ ਕੇਂਦਰਾਂ 'ਚ ਹੁਣ ਪੁਲਿਸ ਲਗਾਤਾਰ ਭੇਜ ਰਹੀ ਹੈਗੀ ਹੈ, ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਜੇ ਕਿਸੇ ਨੇ ਇਲਾਜ ਕਰਾਉਣਾ ਤਾਂ ਅਸੀਂ ਉਸ ਬੰਦੇ ਨੂੰ ਜਿਹੜਾ ਉੱਥੇ ਸਿਵਲ ਹਸਪਤਾਲ ਜਿਹੜਾ ਸੈਂਟਰ ਬਣਿਆ ਉਹਦੇ 'ਚ ਦਾਖਲ ਕਰਾਵਾਂਗੇ, ਫ੍ਰੀ ਮੁਫਤ ਇਲਾਜ ਕਰਾਵਾਂਗੇ। ਸਾਡੀ ਇਹ ਜਿਹੜੀ ਪੁਲਿਸ ਦੀ ਅਤੇ ਸਰਕਾਰ ਦੀ ਪੋਲਸੀ ਆ ਵੀ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਅਸੀਂ ਉੱਥੇ ਦਾਖਲ ਕਰਾ ਕੇ ਅਤੇ ਉਹਨੂੰ ਦਵਾਈ ਤੱਪਾ ਦਵਾ ਕੇ ਅਤੇ ਉਹਦਾ ਇਲਾਜ ਕਰਾਵਾਂਗੇ।
ਅ, ਨਸ਼ਾ ਵੇਚਣ ਵਾਲੇ ਜਾਂ ਸੇਵਨ ਕਰਨ ਵਾਲਿਆਂ ਨੂੰ ਕੀ ਚੇਤਾਵਨੀ ਹੈ ਤੁਹਾਡੀ?
ਨਸ਼ਾ ਤੇ ਵੇਚਣ ਵਾਲੇ ਅਤੇ ਸੇਵਨ ਕਰਨ ਵਾਲਿਆਂ ਨੂੰ ਇਹੀ ਚੇਤਾਵਨੀ ਆ ਵੀ ਜਿਹੜਾ ਮੇਰੇ ਏਰੀਏ 'ਚ ਕੋਈ ਨਸ਼ਾ ਵੇਚਦਾ ਜਾਂ ਕਰਦਾ ਧੰਦਾ, ਉਹ ਵੀ ਜਾਂ ਤਾਂ ਮੇਰਾ ਏਰੀਆ ਛੱਡ ਜਾਣ ਅਤੇ ਜਾਂ ਫਿਰ ਆਪਦਾ ਕੰਮ ਛੱਡ ਕੇ ਬਹਿ ਜਾਣ।